ਕਿ ਆਹ ਜਿਹੜੀ ਨਾਲ ਆਈ ਨਾ ਜੰਝ, ਇਹਨੇ ਭੱਜਣ ਲੱਗਿਆਂ ਮਿੰਟ ਨਹੀਂ ਲਾਉਣਾ। ਉਹਦਾ ਦਿਮਾਗ ਕੰਮ, ਉਹਨੇ ਚਿੱਠੀ ਦੇ ਕੀਤੇ ਚਾਰ ਟੁਕੜੇ ਤੇ ਵਗਾ ਕੇ ਮਾਰ ਕੇ ਧਰਤੀ ਤੇ ਕਹਿੰਦਾ, ਡੋਰਜੇ ਨਮਗਿਆਲ ਸਾਹਿਬ, ਆਹ ਚਿੱਠੀ ਦੇ ਕੀਤੇ ਮੈਂ ਚਾਰ ਟੁਕੜੇ, ਤੇ ਜੋਰਾਵਰ ਸਿੰਘ ਦਾ ਜੇ 400 ਟੁਕੜਾ ਕਰਕੇ ਧਰਤੀ ਤੇ ਨਾ ਖਿਲਾਰਾਂ ਤੇ ਮੈਨੂੰ ਲਦਾਖੀ ਨਾ ਸਤੀਆਂ ਖਾਣਾ। ਡੋਰਜੇ ਨਮਗਿਆਲ ਨੇ ਆਖਿਆ, ਠੀਕ ਆ। ਲਓ ਜੀ, ਇਧਰੋਂ ਪਹਾੜੀ ਚੋਂ ਨਿਕਲਿਆ, ਸਟੰਪ ਮੋਰਚੇ ਮੈਦਾਨੇ ਜੰਗ ਵਿੱਚ ਆ ਰਿਹਾ। ਇਧਰੋਂ ਜਨਰਲ ਜੋਰਾਵਰ ਸਿੰਘ ਦੇ ਲਾਗੇ ਖਲੋਤਾ ਸਰਦਾਰ ਊਧਮ ਸਿੰਘ। ਉਹਨੇ ਗਲ ਵਿੱਚ ਪੱਲਾ ਪਾ ਕੇ ਹੱਥ ਜੋੜ ਕੇ ਆਖਿਆ, ਜਥੇਦਾਰਾ, ਤੇਰੇ ਕੋਲੋਂ ਕੁਝ ਮੰਗਾਂ? ਉਹਨੇ ਆਖਿਆ, ਜਾਨ ਮੰਗ। ਆਗੂ ਨੇ ਪਤਾ ਕੀ ਆਖਿਆ? ਕਹਿੰਦਾ, ਜਾਨ ਮੰਗ। ਅੱਜ ਤੁਹਾਡਾ ਆਗੂ ਕਹਿੰਦਾ ਵੀ ਕੌਮ ਮੇਰੀ ਜਾਨ ਲੈ ਲੈ? ਅੱਜ ਤੇ ਕੌਮ ਕਹਿੰਦੀ, ਜਾਨ ਨਾ ਦੇ ਸਾਨੂੰ, ਕੌਮ ਵਾਸਤੇ ਕੁਝ ਕਰ। ਜਥੇਦਾਰ ਬੜੇ ਸਾਡੀ ਕੌਮ 'ਚ, ਤਖਤਾਂ ਦੇ ਨਹੀਂ, ਉਸ ਤਰ੍ਹਾਂ ਵੀ ਬੜੇ ਜਥੇਦਾਰ। ਆ ਇੱਕ ਹੁਕਮਨਾਮਾ ਜਾਰੀ ਹੋਇਆ, ਜਥੇਦਾਰ ਸਿੰਘ ਸਾਹਿਬ ਰਘਬੀਰ ਸਿੰਘ ਨੇ ਕੀਤਾ, ਬਹੁਤ ਵਧੀਆ ਕੰਮ। ਇਹ ਕੰਮ ਬੜਾ ਚਿਰ ਪਹਿਲਾਂ ਹੋਣਾ ਚਾਹੀਦਾ ਸੀ, ਜਿਹੜਾ ਹੁਣ ਹੋਇਆ। ਉਹਨੇ ਕਿਹਾ ਵੀ ਜਾਂ ਸੁਰਮਈ ਨਿਸ਼ਾਨ ਸਾਹਿਬ, ਜਿਹਨੂੰ ਕਹਿੰਦੇ ਨੀਲਾ, ਤੇ ਜਾਂ ਬਸੰਤੀ, ਇਹ ਦੋ ਰੰਗ ਚਾਹੀਦੇ ਨੇ। ਇਤਿਹਾਸ ਤੁਸਾਂ ਨੇ ਬੜਾ ਸੁਣਿਆ, ਪੜ੍ਹਿਆ ਹੋਵੇਗਾ। ਮੈਨੂੰ ਇੱਕ ਗ੍ਰੰਥ ਵਿੱਚ ਕੇਸਰੀ ਲਿਖਿਆ ਦਿਖਾ ਦਿਓ, ਇੱਕ ਗ੍ਰੰਥ ਵਿੱਚ, ਕਿਤੇ ਪੁਰਾਤਨ ਗ੍ਰੰਥਾਂ ਵਿੱਚ ਕੇਸਰੀ ਲਿਖਿਆ ਹੋ, ਉੱਥੇ ਤੁਹਾਨੂੰ ਨੀਲੰਬਰ ਸ਼ਬਦ ਮਿਲੇਗਾ, ਨੀਲੰਬਰ, ਜਾਂ ਨੀਲ ਮਿਲੇਗਾ, ਜਾਂ ਨੀਲਮ ਮਿਲੇਗਾ, ਜਾਂ ਨੀਲੰਬਰ ਮਿਲੇਗਾ, ਜਾਂ ਨੀਲਾ ਮਿਲੇਗਾ। ਜੇ ਤੁਸੀਂ ਪੜ੍ਹਦੇ ਹੋ ਦੋਵੇਂ ਰੰਗ, ਮਹਾਨ ਕੋਸ਼ ਤੁਹਾਡੇ ਘਰਾਂ ਵਿੱਚ ਪਏ ਹੋਣਗੇ, ਨਹੀਂ ਨਾ ਹੈਗਾ ਤੇ ਤੁਹਾਡੇ ਮੋਬਾਈਲਾਂ 'ਚ ਹੋਵੇਗਾ। ਉੱਥੇ ਤੁਸੀਂ ਨਿਸ਼ਾਨ ਸਾਹਿਬ ਭਰ ਲਿਓ ਨੰਨਾ, ਕੱਲਾ ਨੰਨਾ ਭਰਿਓ, ਉਹਦੇ ਥੱਲੇ ਜੋ ਕੁਝ ਨੰਨੇ ਤੋਂ ਬਣਦਾ ਸਾਰਾ ਕੁਝ ਤੁਰਿਆ ਆਉਣਾ। ਜਿੱਥੇ ਨਿਸ਼ਾਨ ਸਾਹਿਬ ਆਵੇ, ਉੱਥੇ ਟਿਕ ਮਾਰਕ ਕਰਿਓ, ਤੁਹਾਡੇ ਸਾਹਮਣੇ ਆ ਜਾਵੇਗਾ ਬਈ ਪੰਥ ਪ੍ਰਮਾਣਿਤ ਰੰਗ ਕਿਹੜੇ ਨੇ। 1930 ਵਿੱਚ, 30-31 ਵਿੱਚ ਪੰਥ ਪ੍ਰਮਾਣਿਤ ਰੰਗ ਦੋ ਨੇ, ਇੱਕ ਬਸੰਤੀ ਤੇ ਦੂਜਾ ਸੁਰਮਈ। ਕੇਸਰੀ ਰੰਗ ਦੇ ਅਸੀਂ ਵਿਰੋਧੀ ਨਹੀਂ, ਪਰ ਜਿਨ੍ਹਾਂ ਦਾ ਕੇਸਰੀ ਹੈ ਉਹਨਾਂ ਨੂੰ ਮੁਬਾਰਕ। ਤੁਹਾਡੇ ਵਿੱਚ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਬੈਠੀਆਂ ਨੇ। ਇਹ ਮੈਂ ਨਹੀਂ ਕਹਿੰਦਾ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮਨਾਮਾ ਭਈ ਇਹ ਦੋਵਾਂ ਰੰਗਾਂ ਦੇ ਵਿੱਚੋਂ ਤੁਸੀਂ ਕੋਈ ਰੰਗ ਵੀ ਗੁਰੂ ਘਰ ਚ ਲਾਓ ਤੇ ਸਾਨੂੰ ਜਥੇਦਾਰ ਦਾ ਹੁਕਮ ਮੰਨ ਲੈਣਾ ਚਾਹੀਦਾ। ਆ ਸਾਡੇ ਕਈ ਵੀਰ ਬਜਰੰਗ ਦਲੀਏ, ਉਹ ਕਹਿੰਦੇ ਵੀ ਸਾਡੇ ਰੰਗ ਦਾ ਅਪਮਾਨ ਕੀਤਾ। ਅਸੀਂ ਅਪਮਾਨ ਨਹੀਂ ਕਰਦੇ, ਇਹ ਉਹਨਾਂ ਦਾ ਰੰਗ ਹੈ, ਉਹਨਾਂ ਨੂੰ ਮੁਬਾਰਕ ਹੈ, ਪਰ ਜਿਹੜਾ ਸਾਡਾ ਚਿੰਨ੍ਹ ਹੈ ਉਹ ਸਾਨੂੰ ਮੁਬਾਰਕ। ਜਿਹੜਾ ਸਾਡਾ ਰੰਗ ਹੈ ਨਾ, ਉਹ ਸਾਨੂੰ ਮੁਬਾਰਕ। ਜਦੋਂ ਕਿਸੇ ਵਿੱਚੋਂ ਵੱਖਰਾ ਹੋਣਾ ਪਵੇ, ਉਹਦੇ ਵਾਸਤੇ ਰੰਗ ਤੇ ਢੰਗ ਵੱਖਰਾ ਕਰਨਾ ਪੈਂਦਾ ਹੈ। ਢੰਗ ਤੇ ਸਾਡਾ ਪਹਿਲੋਂ ਵੱਖਰਾ ਸੀਗਾ। ਢੰਗ ਹੈ ਸਾਡਾ ਸਰੂਪ, ਢੰਗ ਹੈ ਗਾਤਰੇ ਪਾਈ ਸ੍ਰੀ ਸਾਹਿਬ, ਤੇ ਢੰਗ ਹੈ ਸਾਡੀ ਪੱਗ। ਹੁਣ ਤੁਹਾਨੂੰ ਰੰਗ ਵੱਖਰਾ ਕਰਨਾ ਪੈਣਾ ਸੀ, ਵੱਖਰਾ ਕਰਤਾ। ਮੈਂ ਤੇ ਜਥੇਦਾਰ ਰਘਬੀਰ ਸਿੰਘ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ। ਗਰੀਬ ਨਵਾਜ ਮਹਾਰਾਜ ਕਿਰਪਾ ਕਰੇ, ਦੇਰ ਆਏ ਦਰੁਸਤ ਆਏ, ਸਤਿਗੁਰੂ ਮਹਾਰਾਜ ਕਿਰਪਾ ਕਰੇ। ਇੱਕ ਵਾਰੀ ਉਚਾਰਨ ਕਰੋ ਜੀ, ਸਤਿਨਾਮ
ਸ੍ਰੀ ਵਾਹਿਗੁਰੂ।
ਇੱਧਰੋਂ ਵਧਿਆ ਸਟੰਪ ਮੋਰਚੇ ਤੇ ਸਰਦਾਰ ਊਧਮ ਸਿੰਘ ਨੇ ਆਖਿਆ, ਜਥੇਦਾਰਾ, ਇਹਦੇ ਮੁਕਾਬਲੇ ਤੇ ਜਾਣ ਦੀ ਆਗਿਆ ਮੈਨੂੰ ਦੇ। ਜੋਰਾਵਰ ਸਿੰਘ ਨੇ ਆਖਿਆ, ਜਿਵੇਂ ਤੇਰੀ ਮਰਜ਼ੀ। ਜਦੋਂ ਵਧਿਆ ਨਾ ਸਰਦਾਰ ਊਧਮ ਸਿੰਘ, ਤੇ ਪਿੱਛੋਂ ਆਵਾਜ਼ ਮਾਰ ਕੇ ਜੋਰਾਵਰ ਸਿੰਘ ਨੇ ਆਖਿਆ, ਪਾਣੀ 'ਚ ਮਧਾਣੀ ਨਾ ਪਾ ਕੇ ਬਹਿ ਜਾਈਂ। ਉਹਦਾ ਮਤਲਬ ਇਹ ਸੀ ਕਿ ਲੜਾਈ ਲੰਬੀ ਨਾ ਹੋਵੇ। ਇੱਧਰੋਂ ਵਧਿਆ ਸਰਦਾਰ ਊਧਮ ਸਿੰਘ, ਗਿਆ ਲਾਗੇ, ਗੋਲੀਆਂ ਦੀ ਹੋਈ ਸਮਾਪਤ। ਤੀਰਾਂ ਤੇ ਗੱਲ ਗਈ, ਤੀਰਾਂ ਦੀ ਲੜਾਈ ਮੁੱਕੀ ਤੇ ਗੱਲ ਗਈ ਤਲਵਾਰਾਂ ਤੇ। ਉਹ ਪਿਆਰ ਨਾਲ ਸਰਵਣ ਕਰਨਾ। ਊਧਮ ਸਿੰਘ ਵਾਰ ਕਰਦਾ ਤੇ ਸਟੰਪ ਮੌਰਜੇ ਰੋਕਦਾ ਹੈ। ਸਟੰਪ ਮੌਰਜੇ ਵਾਰ ਕਰਦਾ ਹੈ ਤੇ ਊਧਮ ਸਿੰਘ ਰੋਕਦਾ ਹੈ। ਇੱਕ ਵਾਰ ਰੋਕ ਕੇ ਸਰਦਾਰ ਊਧਮ ਸਿੰਘ ਨੇ ਸੂਤ ਕੇ ਸ੍ਰੀ ਸਾਹਿਬ ਸਟੰਪ ਮੌਰਜੇ ਦੀ ਗਰਦਨ ਤੇ ਭਰਵਾਂ ਵਾਰ।
ਓ ਜਦ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ ਆ, ਤੇ ਸੂਰਾ ਆਵੇ ਮੈਦਾਨ ਵਿੱਚ ਕੋਈ ਕੋਈ, ਫੜਿਆ ਫੱਕੀਆਂ ਮਾਰਦੀ ਬੜੀ ਦੁਨੀਆ, ਤੇ ਸੀਸ ਤਲੀ ਤੇ ਸੂਰਮਾ ਧਰੇ ਕੋਈ ਕੋਈ। ਆ ਵਧਿਆ ਉਧਰ ਮੋਰਚੇ ਹਥਿਆਰ ਸਜਾ ਕੇ, ਆ ਵਧਿਆ ਉਧਰ ਮੋਰਚੇ ਹਥਿਆਰ ਸਜਾ ਕੇ।
ਹਾਂ ਵਧਿਆ ਉਧਰ ਮੋਰਚੇ ਹਥਿਆਰ ਸਜਾ ਕੇ।
ਆ ਬਦਲੇ ਅੰਦਰ ਮੋਰਚੇ ਹਥਿਆਰ ਸਜਾ ਕੇ, ਹਾਂ, ਬਦਲੇ ਅੰਦਰ ਮੋਰਚੇ ਹਥਿਆਰ ਸਜਾ ਕੇ।
ਓ ਨਿਸ਼ਾਨੇ ਮਾਰਦਾ ਆ ਸਿੱਧ ਲਗਾ ਕੇ, ਨਿਸ਼ਾਨੇ ਮਾਰਦਾ ਉਹ ਸਿੱਧ ਲਗਾ ਕੇ, ਓ ਨਿਸ਼ਾਨੇ ਮਾਰਦਾ ਉਹ ਸਿੱਧ ਲਗਾ ਕੇ।
ਆ ਨਿਸ਼ਾਨੇ ਮਾਰਦਾ ਉਹ ਸੁਸਤ ਲਗਾ ਕੇ, ਆ ਨਿਸ਼ਾਨੇ ਮਾਰਦਾ ਉਹ ਸੁਸਤ ਲਗਾ ਕੇ।
ਓ ਉਤਮ ਸਿੰਘ ਨਾ ਰੋਕਿਆ ਬਈ, ਉਤਮ ਸਿੰਘ ਨਾ ਰੋਕਿਆ। ਹਾਂ, ਉਤਮ ਸਿੰਘ ਨਾ ਰੋਕਿਆ ਫਿਰ ਛਾਤੀ ਢਾਹ ਕੇ।
ਹੋ ਹਾਏ ਉਤਮ ਸਿੰਘ ਰੋਕਿਆ ਫਿਰ ਛਾਤੀ ਢਾਹ ਕੇ। ਆਏ ਉਤਮ ਸਿੰਘ ਨਾ ਰੋਕਿਆ ਫਿਰ ਛਾਤੀ ਢਾਹ ਕੇ, ਆਏ ਉਤਮ ਸਿੰਘ ਨਾ ਰੋਕਿਆ ਫਿਰ ਛਾਤੀ ਢਾਹ ਕੇ।
ਓ ਕਾਲਾਂ ਦੇ ਫਲ ਝੜ ਗਈਆਂ।
ਹਾਂ, ਟਾਹਲਾਂ ਦੇ ਫੁੱਲ ਝੜ ਗਏ ਕਈ ਤੇਗਾਂ ਖਾ ਕੇ। ਹਾਂ, ਟਾਹਲਾਂ ਦੇ ਫੁੱਲ ਝੜ ਗਏ ਕਈ ਤੇਗਾਂ ਖਾ ਕੇ। ਹੋ।
ਹਾਂ, ਟਾਹਲਾਂ ਦੇ ਫੁੱਲ ਝੜ ਗਏ ਕਈ ਤੇਗਾਂ ਖਾ ਕੇ। ਹਾਂ, ਟਾਹਲਾਂ ਦੇ ਫੁੱਲ ਝੜ ਗਏ ਕਈ ਤੇਗਾਂ ਖਾ ਕੇ।
ਓ ਭੀਮ ਦੇ ਰਸ ਨੂੰ ਟੱਕਰੇ ਸਭ ਖੌਫ ਭੁਲਾ ਕੇ। ਜੋ ਭੀਮ ਦੇ ਰਸ ਨੂੰ ਟੱਕਰੇ ਸਭ ਖੌਫ ਭੁਲਾ ਕੇ।
ਓ ਭੀਮ ਦੇ ਰਸ ਦੇ ਟੱਕਰੇ ਸਭ ਖੌਫ ਭੁਲਾ ਕੇ। ਓ ਭੀਮ ਦੇ ਰਸ ਦੇ ਟੱਕਰੇ ਸਭ ਖੌਫ ਭੁਲਾ ਕੇ।
ਓ ਵਾਰੀ ਆ ਗਈ, ਵਾਰੀ ਆ ਗਈ।
ਓ ਵਾਰੀ ਆ ਗਈ ਸਿੰਘ ਦੀ।
ਆ ਵਾਰੀ ਆ ਗਈ ਸਿੰਘ ਦੀ, ਇਹ ਕਿਹਾ ਸੁਣਾ ਕੇ। ਆ ਵਾਰੀ ਆ ਗਈ ਸਿੰਘ ਦੀ, ਇਹ ਕਿਹਾ ਸੁਣਾ ਕੇ। ਹੋ।
ਹਾਂ, ਵਾਰੀ ਆ ਗਈ ਸਿੰਘ ਦੀ, ਹਾਂ, ਵਾਰੀ ਆ ਗਈ ਸਿੰਘ ਦੀ, ਇਹੋ ਆਖ ਸੁਣਾਏ।
ਹੋ।
ਵਾਰੀ ਆ ਗਈ ਸਿੰਘ ਦੀ, ਇਹੋ ਆਖ ਸੁਣਾਏ। ਆ ਵਾਰੀ ਆ ਗਈ ਸਿੰਘ ਦੀ, ਇਹੋ ਆਖ ਸੁਣਾਏ।
ਓ ਲੜਾਈ ਜੇ ਰੋਕਿਓ ਕੋਈ ਬੰਦ ਬਣਾ ਕੇ। ਆ ਲੜਾਈ ਜੇ ਰੋਕਿਓ ਕੋਈ ਬੰਦ ਬਣਾ ਕੇ।
ਓ ਲੜਾਈ ਜੇ ਰੋਕਿਓ ਕੋਈ ਬੰਦ ਬਣਾ ਕੇ। ਓ ਲੜਾਈ ਜੇ ਰੋਕਿਓ ਕੋਈ ਬੰਦ ਬਣਾ ਕੇ।
ਓ ਲਾਲੂ ਘੁੰਮਣਾ, ਲਾਲੂ ਘੁੰਮਣਾ ਵਿੱਚੋਂ ਚੀਰ ਬਲ ਸਾਰਾ ਲਾ ਕੇ, ਹੋ ਬਲ ਸਾਰਾ ਲਾ ਕੇ। ਲਾਲ ਘੁੰਮਣਾਂ ਵਿੱਚੋਂ ਚੀਰਦਾ ਬਲ ਸਾਰਾ ਲਾ ਕੇ, ਲਾਲ ਘੁੰਮਣਾਂ ਵਿੱਚੋਂ ਚੀਰਦਾ ਬਲ ਸਾਰਾ ਲਾ ਕੇ,
ਲਾਲ ਘੁੰਮਣਾਂ ਵਿੱਚੋਂ ਚੀਰਿਆ ਬਲ ਸਾਰਾ ਲਾ ਕੇ, ਲਾਲ ਘੁੰਮਣਾਂ ਵਿੱਚੋਂ ਚੀਰਿਆ ਬਲ ਸਾਰਾ ਲਾ ਕੇ, ਬਲ ਸਾਰਾ ਲਾ ਕੇ, ਬਲ ਸਾਰਾ ਲਾ ਕੇ। ਹੋ, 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 ਹੋ। ਸਾਡੇ ਬਜ਼ੁਰਗ ਕਹਿੰਦੇ ਨੇ, ਅੜੇ ਸੋ ਝਰੇ, ਸ਼ਰਨ ਪਰੇ ਸੋ ਤਰੇ। ਹੁਣ ਸਰਦਾਰ ਊਧਮ ਸਿੰਘ ਨੇ ਇਹਦੇ ਅਣਗਿਣਤ ਵਾਰ ਰੋਕੇ। ਉਹਨੇ ਇੱਕ ਭਰਵਾਂ ਵਾਰ ਕੀਤਾ ਤੇ ਸਟੰਪ ਮੌਰਕੀ ਮਾਰਿਆ। ਇਹਦੇ ਤੋਂ ਬਾਅਦ ਮੌਰਕ ਸਟਾਜਨ ਆਇਆ, ਉਹ ਵੀ ਮਾਰਿਆ ਗਿਆ। ਉਹਦੇ ਤੋਂ ਬਾਅਦ ਫਿਰ ਆਇਆ ਸੈਨਾਪਤੀ ਡੋਰਜੇ ਨਮਗੀਅਲ, ਉਹ ਐਵੇਂ ਨਹੀਂ ਆ ਗਿਆ। ਮਨ ਵਿੱਚ ਬੜੇ ਖਿਆਲ ਆਉਣ। ਜਦੋਂ ਬਾਹਰ ਲਾਸ਼ਾਂ ਪਈਆਂ ਵੇਖੇ ਨਾ, ਉਦੋਂ ਮਨ ਵਿੱਚ ਆਵੇ, ਮਨਾ, ਆਹ ਉੱਚ ਕੋਟੀ ਦੇ ਜਰਨੈਲ ਸਿੱਖਾਂ ਨੇ ਪਾਣੀ ਨਹੀਂ ਮੰਗਣ ਦਿੱਤਾ ਪਰ, ਤੇ ਤੂੰ ਕਿਹੜੇ ਖੇਤ ਦੀ ਮੂਲੀ ਬਚਣਾ, ਤੂੰ ਵੀ ਭੱਜ ਨਾ ਚੱਲੀਏ। ਫਿਰ ਮਨ ਵਿੱਚ ਦੂਜਾ ਖਿਆਲ ਆਇਆ, ਓਏ ਡੋਰਜੇ ਨਮਗੀਅਲ, ਇੱਥੇ ਇੱਕ ਵਾਰੀ ਮਰੇਗਾ, ਜੇ ਪਿੰਡ ਚਲੇ ਗਏ ਤੇ ਨਿਆਣਿਆਂ ਨੇ ਟਾਟੂਆਂ ਬਣਾ ਕੇ ਮਾਰ ਦੇਣਾ, ਛੇੜ ਛੇੜ ਕੇ ਮਾਰਨਗੇ। ਆਹ ਜੰਗ ਦਾ ਭਗੌੜਾ ਤੁਰਿਆ ਫਿਰਦਾ ਜੀ, ਆਹ ਯੁੱਧ ਚੋਂ ਭੱਜ ਕੇ ਆ ਗਿਆ ਸੀ ਪਹਿਲਾਂ। ਇੱਥੇ ਇੱਕ ਵਾਰੀ ਮਰਨਾ ਈ, ਜੇ ਭੱਜ ਕੇ ਚਲੇ ਗਏ ਤੇ ਤਿਲ ਤਿਲ ਕਰਕੇ ਮਰੇਗਾ। ਫਿਰ ਮਨ ਵਿੱਚ ਖਿਆਲ ਆਇਆ, ਮਨਾ, ਇੱਕ ਵਾਰੀ ਮਾਰ ਹਾਂ ਕਿਸਮਤ ਦੇ ਦਰਵਾਜ਼ੇ ਨੂੰ ਹੱਥ, ਸ਼ਾਇਦ ਜਿੱਤ ਜਾਵੇਂ। ਜਦੋਂ ਆਇਆ ਨਾ ਮੜਕੜੇ ਜਿਹੇ ਕਿਲੇ ਵਿੱਚੋਂ ਬਾਹਰ, ਤੇ ਸਰਦਾਰ ਟਹਿਲ ਸਿੰਘ ਲੱਗਾ ਜੈਕਾਰਾ ਛੱਡਣ, ਤੇ ਜਨਰਲ ਜ਼ੋਰਾਵਰ ਸਿੰਘ ਨੇ ਯਕਦਮ ਉਹਦੇ ਮੂੰਹ ਗਾੜੀ ਹੱਥ ਦੇ ਕੇ ਆਖਿਆ, ਕਹਿੰਦੇ ਜੈਕਾਰਾ ਨਾ ਛੱਡੀਂ। ਉਹਨੇ ਆਖਿਆ, ਜਥੇਦਾਰਾ ਕਿਉਂ? ਜਦੋਂ ਅਸੀਂ ਚੜ੍ਹਾਈ ਕਰਦੇ ਉਦੋਂ ਜੈਕਾਰਾ ਛੱਡਦੇ। ਉਹਨੇ ਆਖਿਆ, ਤੂੰ ਜੈਕਾਰਾ ਛੱਡੇਗਾ, ਉਹ ਤੇ ਅੱਗੇ ਅੱਧਾ ਮਰਿਆ, ਤੇ ਜੇ ਤੂੰ ਜੈਕਾਰਾ ਛੱਡਿਆ, ਉਹਨੇ ਡਰ ਕੇ ਕਾਰਗਿਲ ਦੀ ਪਹਾੜੀ ਤੇ ਫੇਰ ਚੜ੍ਹ ਜਾਣਾ ਤੇ ਫੇਰ ਪਤਾ ਨਹੀਂ ਕਦੋਂ ਬਾਹਰ ਆਵੇ। ਉਹਨੇ ਆਖਿਆ, ਫਿਰ ਮੈਂ ਜੈਕਾਰਾ ਕਦੋਂ ਛੱਡਾਂ? ਤੇ ਜ਼ੋਰਾਵਰ ਸਿੰਘ ਨੇ ਆਖਿਆ, ਜਦੋਂ ਮੈਂ ਦਾੜ੍ਹ ਥੱਲੇ ਲੈ ਕੇ ਚਿੱਥੂੰ ਉਦੋਂ ਛੱਡੀਂ। ਉਹਨੇ ਆਖਿਆ, ਤੂੰ ਦਾੜ੍ਹ ਥੱਲੇ ਕਦੋਂ ਲਵੇਂਗਾ? ਕਹਿੰਦਾ, ਜਦੋਂ ਢਾਏ ਚੜ੍ਹ ਗਿਆ। ਉਹਨੇ ਆਖਿਆ, ਢਾਏ ਕਦੋਂ ਚੜ੍ਹੂ? ਕਹਿੰਦਾ, ਹੁਣੇ। ਕਹਿੰਦਾ, ਉਹ ਕਿਵੇਂ? ਕਹਿਣ ਦੀ ਦੇਰ, ਜਨਰਲ ਜ਼ੋਰਾਵਰ ਸਿੰਘ ਨੇ ਮਾਰੀ ਪਲਾਕੀ, ਹੋਇਆ ਘੋੜੇ ਤੇ ਸਵਾਰ। ਜਦੋਂ ਵਧਿਆ, ਸਿਆਣੇ ਕਹਿੰਦੇ ਲੜਾਈ ਦੇ ਢਾਈ ਫੱਟ।
اوتھے اک ਪ੍ਰਣ ਕੀਤਾ ਜਨਰਲ ਜ਼ੋਰਾਵਰ ਸਿੰਘ ਨੇ। ਕਹਿੰਦੇ, "ਓਏ, ਤੇਰੇ ਨਾਂ ਦਾ ਨਹੀਂ ਮੈਨੂੰ ਪਤਾ।" ਕਹਿੰਦਾ, ਡੌਰਜੇ ਨਮਗੀਆਲ। ਤੇ ਜ਼ੋਰਾਵਰ ਸਿੰਘ ਨੇ ਆਖਿਆ, "ਸੱਜਣਾ, ਅੰਨ੍ਹੇ ਵਾਹ ਵਾਰ ਕਰ ਮੇਰੇ ਤੇ, ਅੰਨ੍ਹੇ ਵਾਹ, ਗਿਣਤੀ 'ਚ ਨਹੀਂ ਪੈਣਾ ਵੀ ਤਿੰਨ ਵਾਰ ਕਰਨਾ।" ਮੈਂ ਇੱਕ ਬੇਨਤੀ ਕਰਕੇ ਚੱਲਿਆ ਤੁਹਾਨੂੰ, ਸਾਡੇ ਪ੍ਰਚਾਰਕ ਕਹਿੰਦੇ ਸਟੇਜ ਤੇ ਵੀ ਮਹਾਰਾਜ ਨੇ ਕਿਹਾ ਤਿੰਨ ਵਾਰ ਕਰ। ਪਹਿਲੋਂ ਸਾਨੂੰ ਪੜ੍ਹ ਲੈਣਾ ਚਾਹੀਦਾ ਵੀ ਇਹ ਸਿਧਾਂਤ ਆਇਆ ਕਿੱਥੋਂ, ਇਹ ਸਾਡਾ ਨਹੀਂ ਹੈ। ਜਦੋਂ ਤੁਸੀਂ ਇਤਿਹਾਸ ਪੜ੍ਹੋਗੇ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਰਥਾਏ ਲਿਖਿਆ, ਵਾਰ ਈ ਨਾ ਜ਼ਦਦ, ਵਾਰ ਈ ਜ਼ਦਦ। ਕਹਿਣ ਤੋਂ ਭਾਵ ਵਾਰ ਇਸ ਤਰ੍ਹਾਂ ਨਹੀਂ, ਵਾਰ ਇਸ ਤਰ੍ਹਾਂ ਕਰੀਦਾ। ਉੱਥੇ ਗਿਣਤੀ ਨਹੀਂ ਲਿਖੀ। ਇਹ ਗਿਣਤੀ ਸੀ ਇਸਲਾਮਕ ਲੋਕਾਂ ਦੀ, ਇਹ ਆ ਗਈ ਸਾਡੇ 'ਚ। ਅਸੀਂ ਕਹਿੰਦੇ ਗੁਰੂ ਸਾਹਿਬ ਨੇ ਕਿਹਾ ਕਰ ਤਿੰਨ ਵਾਰ, ਉਹ ਤਿੰਨ ਵਾਰ ਕਰਦੇ ਸੀਗੇ। ਪਤਾ ਕਿਹਦਾ ਕਿਹਦਾ? ਪਹਿਲਾ ਨਾਂ ਲੈਂਦੇ ਸੀ ਹਜ਼ਰਤ ਮੁਹੰਮਦ ਸਾਹਿਬ ਦਾ ਤੇ ਵਾਰ ਕਰਦੇ ਸੀ। ਦੂਜਾ ਨਾਂ ਲੈਂਦੇ ਸੀ ਹਜ਼ਰਤ ਅਲੀ ਦਾ, ਹਜ਼ਰਤ ਮੁਹੰਮਦ ਸਾਹਿਬ ਦੇ ਜਵਾਈ ਦਾ, ਤੇ ਫਿਰ ਵਾਰ ਕਰਦੇ ਸੀ। ਤੀਜਾ ਉਹ ਲੈਂਦੇ ਸੀ ਹਜ਼ਰਤ ਯਾਕੂਬ ਦਾ, ਤੇ ਫਿਰ ਤੀਜਾ ਵਾਰ ਕਰਦੇ ਸੀ। ਸਾਡੇ 'ਚ ਤਿੰਨ ਵਾਰਾਂ ਦੀ ਮਰਯਾਦਾ ਲਿਆਣ ਕੇ ਵਾੜ ਦਿੱਤੀ। ਅਸੀਂ ਤੁਹਾਨੂੰ ਸੁਣਾਇਆ, ਤੁਸੀਂ ਇਹ ਕੰਨ ਕਰਕੇ ਪੂਰਾ ਰਸ ਲਿਆ ਵੀ ਤਿੰਨ ਵਾਰ ਰੋਕੇ, ਮੁੜ ਕੇ ਚੌਥਾ ਵਾਰ ਕੀਤਾ। ਜਨਰਲ ਜ਼ੋਰਾਵਰ ਸਿੰਘ ਨੇ ਆਖਿਆ, ਗਿਣਤੀ ਮਿਣਤੀ ਵਿੱਚ ਨਹੀਂ ਪੈਣਾ, ਰੱਜ ਕੇ ਵਾਰ ਕਰ, 200, 300, ਜਿੰਨਾ ਮਰਜ਼ੀ, ਜਦੋਂ ਕਿ ਉਹ ਥੱਕ, ਤੇਰੇ ਤੇ ਇੱਕ ਵਾਰ ਕਰਨਾ, ਜੇ ਮੇਰੇ ਇੱਕ ਵਾਰ ਤੋਂ ਬਚ ਗਿਓ ਨਾ, ਤੇ ਜਿਹੜੇ ਲਾਹੌਰ ਦਾ ਰਾਜਾ ਸ਼ੇਰੇ ਪੰਜਾਬ ਜਿਹੜੇ ਸੋਨੇ ਦੀ ਕੁਰਸੀ ਬਹਿੰਦਾ, ਉਹਦੇ ਤੇ ਤੈਨੂੰ ਬਿਠਾ ਕੇ ਤੇ ਪੰਜਾਬੀਆਂ ਦਾ ਰਾਜਾ ਬਣਾ। ਉਹਨੇ ਕੀਤੇ ਅੰਨ੍ਹੇ ਵਾਹ ਵਾਰ, ਜਨਰਲ ਜ਼ੋਰਾਵਰ ਸਿੰਘ ਨੇ ਰੋਕੇ। ਜਨਰਲ ਜ਼ੋਰਾਵਰ ਸਿੰਘ ਨੇ ਇੱਕੋ ਹੀ ਭਰਵਾਂ ਵਾਰ ਕੀਤਾ, ਸਿਰ ਲਾਹ ਕੇ ਧਰਤੀ ਤੇ ਸੁੱਟ ਦਿੱਤਾ। ਇੱਥੇ ਸੀ ਹੱਲੇ ਦੀ ਵਾਰ, ਉਹ ਮੈਂ ਤੁਹਾਡੀ ਖਿਦਮਤ ਵਿੱਚ ਨਹੀਂ ਕਹੀ, ਕਿਉਂਕਿ ਮੇਰਾ ਮਨ ਹੈ ਵੀ ਆਪਾਂ ਇੱਕ ਹਾਜ਼ਰੀ ਸਤਿਕਾਰਯੋਗ ਸਰਦਾਰ ਊਧਮ ਸਿੰਘ ਦੇ ਨਾਮ ਦੀ ਵੀ ਲਾ ਲਈਏ, ਜਿਨ੍ਹਾਂ ਦਾ ਤੁਸੀਂ ਦਿਨ ਮਨਾ ਰਹੇ ਹੋ। ਇਹ ਹੈ ਜਨਰਲ ਜ਼ੋਰਾਵਰ ਸਿੰਘ, ਜਿਹਨੇ ਤੁਹਾਨੂੰ ਲੇਹ ਲਦਾਖ ਵਾਲਾ ਪਾਸਾ ਜਿੱਤ ਕੇ ਤੇ ਸ਼ੇਰੇ ਪੰਜਾਬ ਦੇ ਰਾਜ ਭਾਗ ਵਿੱਚ ਮਿਲਾਇਆ ਸੀ, ਰਾਜ ਭਾਗ ਦੇ ਵਿੱਚ। ਤਾਂ ਹੀ ਸਾਡੇ ਉੱਥੇ ਨਿਸ਼ਾਨ ਸਾਹਿਬ ਝੂਲਦੇ ਸੀਗੇ। ਤੇ ਮਰਵਾਇਆ ਕਿਹਨੇ? ਸਾਡਿਆਂ ਆਪਣਿਆਂ ਨੇ। ਕਿਤੇ ਜਾਇਓ ਤਾਂ ਤੁਸੀਂ ਲੇਹ ਲਦਾਖ ਵਾਲੇ ਪਾਸੇ, ਮੈਂ ਉਹਦੀ ਸਾਰੀ ਸ਼ਨਾਖਤ ਕੀਤੀ ਹੈ, ਮੈਨੂੰ ਮਾਫ ਕਰਿਓ, ਉਹਦਾ 70% ਹਿੰਦੂਕਰਨ ਕੀਤਾ ਉੱਧਰ। ਜਿਹੜਾ ਉਹਦਾ ਸਟੈਚੂ ਬਣਾਇਆ ਨਾ ਕਿਲ੍ਹੇ ਵਿੱਚ, ਜਿਹੜੀ ਉਹਦੀ ਮੂਰਤੀ ਬਣਾਈ ਹੈ, ਉੱਥੇ ਦਾੜ੍ਹੀ ਹੈ ਕਤਰਾਵੀਂ, ਉਹਦੇ ਗਾਤਰੇ ਸ੍ਰੀ ਸਾਹਿਬ ਨਹੀਂ, ਉਹਦੇ ਗਾਤਰੇ ਇੱਕ ਚਮੜੇ ਦੀ ਪਾਈ ਹੈ ਪੇਟੀ, ਉਹਦੇ ਮੱਥੇ ਤੇ ਲਗਾਇਆ ਤਿਲਕ। ਮੇਰੇ ਕਹਿਣ ਤੋਂ ਭਾਵ ਹਿੰਦੂ ਲੋਕਾਂ ਨੇ ਸਿੱਧ ਕਰ ਦਿੱਤਾ ਉਹ ਸਾਡਾ ਸੀ, ਅਸੀਂ ਤਾਰੀ ਉਹਦੇ ਨਾਲ।
ਨਾ ਉਹਦੇ ਬਾਰੇ ਪੜ੍ਹਿਆ, ਨਾ ਉਹਦੇ ਬਾਰੇ ਸੁਣਿਆ। ਹਰੀ ਸਿੰਘ ਨਲੂਆ ਤੁਸੀਂ ਸੁਣਿਆ, ਅਕਾਲੀ ਬਾਬਾ ਫੂਲਾ ਸਿੰਘ, ਸ਼ਾਮ ਸਿੰਘ ਅਟਾਰੀ, ਦੇਸਾ ਸਿੰਘ ਮਜੀਠੀਆ, ਅਤਰ ਸਿੰਘ ਕਰਝਾਕੀਆ, ਰਤਨ ਸਿੰਘ ਕਾਲਿਆਂ ਵਾਲਾ, ਫਕੀਰ ਅਜੀਜ਼ੁਦੀਨ, ਅਯੁੱਧਿਆ ਪ੍ਰਸਾਦ, ਵੈਂਤੂਰਾ, ਐਲਾਰਡ। ਪਰ ਇੱਕ ਇਹ ਉਹ ਯੋਧਾ ਸੀ ਜਨਰਲ ਜੋਰਾਵਰ ਸਿੰਘ, ਜਿਹਨੇ ਏਡਾ ਵੱਡਾ ਰਾਜ ਭਾਗ ਲੈ ਕੇ ਦਿੱਤਾ। ਉਹਦੇ ਬਾਰੇ ਅਸੀਂ ਆਪਣੇ ਬੱਚਿਆਂ ਨੂੰ ਦੱਸਿਆ। ਇੱਕ ਵਾਰੀ ਉਸ ਮਹਾਨ ਯੋਧੇ ਦੀ ਕਮਾਈ ਦਾ ਧਿਆਨ ਕਰਕੇ ਕਹੋ ਸਤਨਾਮ ਜੇ ਤੁਸੀਂ ਹਰੀ ਸਿੰਘ ਨਲੂਏ ਨੂੰ ਜਾਣਦੇ ਹੋ, ਅੱਜ ਤੋਂ ਬਾਅਦ ਜਨਰਲ ਜੋਰਾਵਰ ਸਿੰਘ ਦੇ ਬਾਰੇ ਵੀ ਇਹ ਗੱਲ ਕਿਹਾ ਕਰੋ ਕਿ ਸਾਡਾ ਉਹ ਜਰਨੈਲ ਸੀ ਜਿਹਨੇ ਏਡਾ ਵੱਡਾ ਇਲਾਕਾ ਜਿੱਤ ਕੇ ਸਾਨੂੰ ਦਿੱਤਾ ਸੀ।
ਸ੍ਰੀ ਵਾਹਿਗੁਰੂ।
ਤੋ ਹੁਣ ਧਿਆਨ ਲੈ ਕੇ ਚੱਲੀਏ ਸਰਦਾਰ ਊਧਮ ਸਿੰਘ ਜੀ, ਉਹਨਾਂ ਦੇ ਮੁਬਾਰਕ ਤੇ ਸੋਹਣੇ ਚਰਨਾਂ ਦੇ ਵਿੱਚ। ਵੀਰ ਜੀ ਉਹਨਾਂ ਨੇ ਹੁਕਮ ਲਗਾਇਆ, 12:30 ਵਜੇ ਤੱਕ ਦਾ ਟਾਈਮ ਹੈ।